ਵਿਭਾਗ ਨੇ ਟੂਟੀਆਂ ਵੀ ਬੰਦ ਕਰਤੀਆਂ। ਇਹਨਾਂ 'ਚ ਪਾਣੀ ਨਹੀਂ ਨਿਕਲ ਰਿਹਾ। ਕਿਉਂ ਬੰਦ ਕੀਤੀਆਂ ਨੇ, ਇਹ ਤੁਸੀਂ ਆਪ ਵੇਖ ਲਓ ਵੀ ਅੱਜ ਇੱਥੇ ਕਿਸਾਨ ਆਏ ਤੇ ਇਹਨਾਂ ਨੇ ਇੱਕ ਨਹੀਂ ਗਾ, ਦੋ ਤਿੰਨ ਨੇ, ਸਾਰੇ ਹੀ ਬੰਦ ਕਰਤੇ ਇਹਨਾਂ ਨੇ, ਟੂਟੀਆਂ ਦਾ ਪਾਣੀ ਬੰਦ ਆ। ਤੇ ਇੱਧਰ ਚਾਹ ਦਾ ਲੰਗਰ ਚੱਲ ਰਿਹਾ ਤੇ ਮਤਲਬ ਵੀ ਪ੍ਰਸ਼ਾਦਾ ਵੀ ਚੱਲ ਰਿਹਾ। ਤੇ ਇਹ ਆ ਕੇ ਜਿਹੜੇ ਇਹਨਾਂ ਦੇ ਬੰਦੇ ਵੀ ਵਿੱਚੋਂ ਕਈ ਆ ਕੇ ਛਕ ਰਹੇ ਨੇ। ਪਰ ਇੰਨੀ ਭੈੜੀ ਹਰਕਤ ਇਹਨਾਂ ਦੀ ਵੀ ਆਹ ਟੂਟੀਆਂ ਚੱਲਣ ਦਿੰਦੇ ਤੇ ਲੋਕ ਪਾਣੀ ਪੀ ਲੈਂਦੇ। ਆਹ ਹੁਣ ਪਾਣੀ ਦਾ ਬਾਹਰ ਕੈਂਟਰ ਜਿਹੜਾ ਕਿਸਾਨ ਜਥੇਬੰਦੀਆਂ ਨੇ ਆਪਦਾ ਜਿਹੜਾ ਲਿਆਣ ਕੇ ਥੱਲਿਆ, ਦੇਖੋ ਉਹ ਪਾਣੀ ਪੀ ਰਹੇ ਨੇ ਸਾਰੇ। ਉਹ ਦੇਖੋ, ਆਹ ਹੁਣ ਕੈਂਟਰ 'ਚ ਪਾਣੀ ਲਿਆਂਦਾ ਹੈ। ਵੇਖੋ, ਜਿਹੜਾ ਕਿਸਾਨ ਇਹਨਾਂ ਨੂੰ ਰੋਟੀਆਂ ਖਵਾਉਂਦਾ, ਉਹਦੇ ਵਾਸਤੇ ਰੇਲਵੇ ਸਟੇਸ਼ਨ ਨੇ ਪਾਣੀ ਤੇ ਵੀ ਟੂਟੀਆਂ ਬੰਦ ਕਰਤੀਆਂ, ਭਾਵ ਪਾਣੀ ਵੀ ਉਹ ਟੂਟੀਆਂ ਵਾਲਾ ਨਹੀਂ ਚੱਲਣ ਦਿੱਤਾ। ਆਹ ਸਾਰੇ ਛਕ ਰਹੇ ਨੇ, ਪਰ ਟੂਟੀਆਂ ਦਾ ਜਿਹੜਾ ਪਾਣੀ ਵੀ ਉਹ ਬੰਦ ਹੈ। ਟੂਟੀਆਂ 'ਚ ਪਾਣੀ ਮਿਲਿਆ ਕਿਤੋਂ?
ਨਹੀਂ ਹੈ।
ਹਾਂ ਬਜ਼ੁਰਗੋ, ਟੂਟੀਆਂ 'ਚ ਪਾਣੀ ਬੰਦ ਕਰਤਾ ਸਟੇਸ਼ਨ ਨੇ ਵੀ ਜਿਹੜਾ ਆਪਾਂ ਲੰਗਰ ਛਕਾਉਂਦੇ ਹਾਂ ਹੁਣ ਇਹਨਾਂ 'ਚ ਅੱਗੇ ਚੱਲਦਾ, ਮੈਂ ਇੱਥੇ ਵੇਖਿਆ, ਅੱਜ ਸਾਰੀਆਂ ਬੰਦ ਨੇ ਵੀ ਕਿਸਾਨ ਕੋਈ ਪਾਣੀ ਨਾ ਪੀਂਦਾ। ਦੇਖੋ, ਹਾਂਜੀ, ਹਾਂ, ਬਿਲਕੁਲ। ਪਰ ਇੱਥੇ ਆਣ ਕੇ ਇਹਨਾਂ ਦੇ ਕਈ ਬੰਦੇ ਆਣ ਕੇ ਚਾਹ ਵੀ ਪੀਤੀ ਜਾਂਦੇ ਨੇ ਤੇ ਪ੍ਰਸ਼ਾਦਾ ਵੀ ਛਕੀ ਜਾਂਦੇ ਨੇ। ਤੇ ਅਸੀਂ ਗੁਰੂ ਕੇ ਪਿਆਰੋ, ਅੱਜ ਇੱਥੇ ਧਰਨਾ ਪ੍ਰਸ਼ਾਦਾ ਪਾਣੀ ਚੱਲ ਰਿਹਾ, ਪਰ ਟੂਟੀਆਂ ਦੇ ਉੱਤੇ ਇਹਨਾਂ ਨੇ ਬਾਕੀ ਬੰਦ ਕਰਤੀਆਂ, ਬੈਨ ਕਰਤਾ ਪਾਣੀ। ਵੇਖ ਲਓ ਕੈਸੀ ਹਾਲਾਤ ਮੋਦੀ ਦੇ ਬੰਦਿਆਂ ਦੀ। ਆ ਬੈਠੇ ਸੀ, ਬਾਕੀ ਅੱਗੇ ਚਲੋ ਲੈ ਹੁਣ ਤੁਹਾਨੂੰ ਦਿਖਾ ਰਹੇ ਸੀ ਵੀ ਟੂਟੀਆਂ ਤੋਂ ਪਾਣੀ ਵੀ ਬੰਦ ਏ।